Fuimos de viaje mi cuñado, mi marido y yo. Estuvimos en primero visitando una amistad de mi cuñado en Yalandar y después decidimos ir a Delhausi, los tres. ¿Eh? Es, estábamos pasando un buen día.

Carna, carna, unne carna di ki thi. Y entonces llegaron 100 personas y se echaron encima de, de los dos. Te, que unne phone car, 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 banda, e Yo creía que no los iba a ver más. Creía que mi cuñado y mi marido habían muerto. Que ਇੰਨੇ ਖਤਰਨਾਕ ਤਰੀਕੇ ਨਾਲ ਉਹਨਾਂ ਨੇ ਸਾਨੂੰ ਜਿਹੜਾ ਉਹ ਅਟੈਕ ਕੀਤਾ ਸਾਡੇ ਤੇ ਇਟ ਇੰਪੋਸੀਬਲ 베ਰਲੋਸ ਐਨ ਐਸਾ ਮਾਸਾ ਦੇ ਜੈਂਤੇ ਇੰਨਾ ਜਿਆਦੇ ਲੋਕ ਸੀ ਤੇ ਕਿਉਂਕਿ ਇਹ ਵਿੱਚ ਦਿਖ ਨਹੀਂ ਰਹੇ ਮੈਂ ਫੀਲਡ ਪ੍ਰੋਟੈਜਿਦਾ ਮੈਨੂੰ ਕਹਿੰਦੀ ਐਨ ਲੱਗਦਾ ਪ੍ਰੋਟੈਕਸ਼ਨ ਤੋਂ ਇੱਥੇ ਕੋਈ ਪ੍ਰੋਟੈਕਸ਼ਨ ਨਹੀਂ ਹੈ ਇੰਡੀਆ 'ਚ ਕਿ ਕਰਿਆ ਕਿ ਨੋ ਸਿਵਾਨਾ ਮਾਤਾ ਅਲੋਸ ਤਰੇਸ ਕਿ ਸਾਨੂੰ ਤਿੰਨਾਂ ਨੂੰ ਮਾਰ ਦੇਣਗੇ ਲੋ Gracias a que llegaron tres policías que fueron tres ángeles. Empezaron con palos a darle a esa gente. Ya, ya no me Y por fin ya vi a mi cuñado y a mi marido en el suelo con sangre, toda la cabeza y todo el cuerpo. ਸਕੂਨ ਲੇਕਰ ਨਿਕਲਦਾ ਨਾ ਦਾ ਸਿਰਾਂ ਦੇ ਵਿੱਚ ਮੇਰੇ ਵੀ ਇੱਕ ਅਟੈਕ ਆ ਗਿਆ ਐਂਸੀਐਡਾ ਨੋ ਸਾਭੀਆ ਕੀ ਹੇਰ ਇਨ ਇਸੇ ਮੋਮੈਂਟੋ ਕਿੰਦੀ ਮੈਨੂੰ ਜਿਹੜਾ ਪੈਨਿਕ ਅਟੈਕ ਆ ਗਿਆ ਇੱਕਦਮ ਵੇਖ ਕੇ ਇੰਨਾ ਕੁਛ ਲਾ ਪੋਲੀਸਿਆ ਨੋਸ ਅਕੋਮਪਾញੋ ਆ ਹੁਨ ਕੁਆਰਤੋ ਈ ਪਾਰਾ ਪੋਦੇਰ ਲੋ ਵੇਰ ਅਵੇਰ ਕੇ ਟਾਲ ਐਸਟਾਵਾ ਐਲ ਪੁਲਿਸ ਨੇ ਹਾਨੂੰ ਪੁਲਿਸ ਸਟੇਸ਼ਨ ਖੜਿਆ ਉੱਥੇ ਦਸਪੁਏਸ muy amable un policía nos acompañó al hospital para que curarle y que qué polis a hospital le a qué que hacen un área gracias a dios que no pasó no murió ni mi cuñado ni mi marido ni yo ni pasó nada muy grave thank you hindi rabda que sadi jan bajgi mere ka raadi de, mere deir di de. ਜਿਹੜੇ ਜਿੱਦਾਂ ਉਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਈ ਇਸਤਾਮੋਸ ਲੋਸ ਤ੍ਰੇਸ ਵਿਵੋਸ ਤੇ ਹੀ ਤਿੰਨੇ ਇਸ ਟਾਈਮ ਜ਼ਿੰਦਗੀ ਦੇ ਵਿੱਚ ਆਪਣੀ ਚ ਲੋ ਉਨੀਕੋ ਕੇ ਡਿਗੋਸ ਕੇ ਨੋ ਵਾਇਆ ਨਿੰਗੂਨਾ ਪਰਸੋਨਾ ਐ ਸਟਾਂਜੇਰਾ ਆਈ ਮਾਚੇਲ ਪੋਰਕੇ ਇਸ ਮੂਈ ਪੈਲੀਗਰੋਸੋ ਪਾਰਾ ਕੁਆਲਕੀਅਰ ਪਰਸੋਨਾ ਕੋਈ ਵੀ ਬੰਦਾ ਜਿਹੜਾ ਵਾ ਹਿਮਾਚਲ ਚ ਨਾ ਜਾਵੇ ਕਿਉਂਕਿ ਬਹੁਤ ਖਤਰਨਾਕ ਆ ਜਿਹੜਾ ਕੋਈ ਬੰਦਾ ਬਾਹਰੋਂ ਘੁੰਮਣ ਆਉਂਦਾ ਜਾਂ ਘੁੰਮਣਾ ਜਾਣਾ ਘੁੰਮਣ ਜਾਣਾ ਚਾਹੁੰਦਾ ਕੋਈ ਪੰਜਾਬੀ ਹਿਮਾਚਲ ਦੇ ਵਿੱਚ ਪਲੀਜ਼ ਆ ਧਿਆਨ ਨਾਲ ਜਾਓ ਕਿ ਜਾਂ ਕੋਈ ਬੰਦਾ ਜੇ ਫੋਰਨਰ ਆਉਂਦਾ ਉਹ ਵੀ ਨਾ ਜਾਏ ਉੱਥੇ ਕਾਰੋਬਾਰ ਦੇ ਅਕੋਰਡਿੰਗ ਕੋਈ ਵੀ ਮੰਗਣਾ ਪਲੀ ਆ ਇਹ ਕੱਲ ਅਸੀਂ ਕਰ ਸਟਾਰਟ ਕਰਨ ਵਾਸਤੇ ਸਾਡੀ ਫਰਸਟ ਮੀਟਿੰਗ ਜਿਹੜੀ ਆ ਕੱਲ 100 ਬੰਦੇ ਦੀ ਅਸੀਂ ਪਹਿਲੀ ਇਨਵੀਟੇਸ਼ਨ ਹੀ ਸਾਡਾ ਕਿ ਕਾਫੀ ਹੋ ਰਾ ਸਟੇਟ ਤੋਂ ਵੀ ਲੋਕ ਆਉਣੇ ਆ ਇਹ ਜਾਤ ਹਟਲ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਸੀ ਜਿਹਦੇ ਵਿੱਚ ਅਸੀਂ ਆਪਣੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਦੇਣੀ ਸੀ ਜਿੱਥੇ ਅਸੀਂ ਜੰਗ ਆਪਣੀ ਜਨਰੇਸ਼ਨ ਨੂੰ ਆਪਣੇ ਫੋਨ ਤੋਂ ਕਿਦਾਂ ਇਨਕਮ ਜਨਰੇਟ ਕਰ ਸਕਦੇ ਆ ਜੋ ਕਿ ਫੋਰਨਰ ਕੰਟਰੀਆਂ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਨਿਊਜ਼ੀਲੈਂਡ ਡਿਫਰੈਂਟ ਡਿਫਰੈਂਟ ਕੰਟਰੀਆਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਹਿ ਕੇ ਇਨਕਮ ਜਨਰੇਟ ਕਰ ਰਹੇ ਜਿੰਨ ਤੇ ਆਪਣੇ ਮੁਲਕ ਛੱਡ ਕੇ ਜਾਣ ਦੀ ਲੋੜ ਨਹੀਂ ਹੈ ਹਾਡੀ ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਆ ਅਸੀਂ ਇਸੇ ਵਾਸਤੇ ਆਏ ਸਾਰਾ ਕੁਝ ਛੱਡ ਛਾਡ ਕੇ ਤਾਂ ਕਿਉਂਕਿ ਬੜਾ ਔਖਾ ਹੁੰਦਾ ਹੈ ਆਪਣਾ ਘਰ-ਬਾਰ ਕਿਉਂਕਿ ਅਸੀਂ 25 ਸਾਲ ਤੋਂ ਉੱਥੇ ਰਹਿ ਰਹੇ ਆ ਸਾਡੇ ਬੱਚੇ ਉੱਥੇ ਪੜ ਰਹੇ ਆ ਉਹਨਾਂ ਨੂੰ ਲੈ ਕੇ ਇੱਥੇ ਮੂਵ ਹੋਣਾ ਤੇ ਪਰ ਜੇ ਸਰਕਾਰ ਜਾਂ ਕੋਈ ਸਾਡੀ ਸਾਡਾ ਸਾਥ ਨਹੀਂ ਦਿੰਦੇ ਹੈਲਪ ਨਹੀਂ ਕਰਦੇ ਤੇ ਫਿਰ ਨਾਰਮਲ ਗੱਲ ਆ ਕਿ ਅਸੀਂ ਕਿ ਰੌਲਾ ਪਾਉਨੇ ਆ ਪੰਜਾਬੀ ਸਰਕਾਰ ਵੀ ਰੋਲਾ ਪਾਉਂਦੀ ਕਿ ਪੰਜਾਬੀਆਂ ਨੂੰ ਇੱਥੇ ਬਹੁਤ ਕੰਮ ਆ ਬਾਹਰ ਨਾ ਜਾਓ ਪਰ ਜਿਹੜੇ ਜਿਹੜੇ ਬਾਹਰ ਰਹਿੰਦੇ ਲੋਕ ਉਹ ਇੱਥੇ ਆ ਕੇ ਸੁਰੱਖਿਅਤ ਹੀ ਨਹੀਂ ਆ ਤੇ ਫਿਰ ਕਿਦਾਂ ਵਾਪਸ ਆਊਗਾ ਕੋਈ ਨਹੀਂ ਮੇਰਾ ਨਾਮ ਕਬਲਜੀਤ ਸਿੰਘ ਹੈ ਜੀ ਅਹੀਂ ਪਿੰਡ ਪਰਵਾਂ ਜ਼ਿਲ੍ਹਾ ਮਰਸਰ ਤਹਿਸੀਲ ਬਾਬਾ ਕਾਲਾ ਦੇ ਰਹਿਣ ਵਾਲੇ ਨਾਗਰਿਕ ਸਾਹਿਬ ਤੁਸੀਂ ਕਿਸ ਸਟੇਜ ਤੇ ਅਹੀਂ ਨਾਗਰਤ ਇਸ ਟਾਈਮ ਅਸੀਂ ਸਪੇਨ 25 ਸਾਲ ਤੋਂ ਸਪੇਨ ਰਹਿੰਦੇ ਆਂ ਮੈਂ ਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ ਆਪਣਾ ਬਿਜ਼ਨਸ ਸਟਾਰਟਅਪ ਕਰ ਲਿਆ ਏ ਤੇ ਕੱਲ 2 ਦਿਨ ਪਹਿਲਾਂ ਅਸੀਂ ਇੱਥੋਂ ਕੰਮ ਵਾਸਤੇ ਜਿਹੜਾ ਉਹ ਡਲੌਜੀ ਗਏ ਸੀ ਤੇ ਸਾਨੂੰ ਨੋਨਾਂ ਬੰਦਿਆਂ ਨੇ ਮੇ ਵੀ ਘਟੋ ਘਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ہزار ਜਗਾ ਜਿਹੜੀ ਇੱਕਦਾਂ ਮ ਅਟੈਕ ਕਰਤਾ ਸਾਡੇ ਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ ਨਾ ਕੋ ਗੱਲ ਕੀਤੀ ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ ਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ ਆ ਦੋ ਤਿੰਨ ਦਿਨ ਮੈਂ ਕੋਮਾ ਚ ਰਿਹਾ ਤੇ ਅੱਜ ਜਿਹੜਾ ਵਾ ਮੈਂ ਬਾਹ ਮੇਰੀ ਟੁੱਟੀ ਨਾਲ ਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀ ਅਹੀਂ ਉਹ ਡਿਲੀਟ ਕਰ ਦਿੱਤੀਆਂ ਪੁਲਿਸ ਕੋਈ ਜਿਹੜੀ ਪੁਲਿਸ ਨੂੰ ਉਹ ਪੁਲਿਸ ਦੀ ਸੁਣਦੇ ਹੀ ਨਹੀਂ ਇੰਨਾ ਹਜੂਮੀ ਨਾ ਜ਼ਿਆਦਾ ਸਰ ਗੱਲ ਦੀ ਸ਼ੁਰੂਆਤ ਕਿੱਥੋਂ ਹੋਈ ਗੱਲ ਸਿਰਫ ਇਹ ਕਰਕੇ ਹੋਈ ਕਿ ਉਹ ਮੇਰੇ ਅਹੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ ਸਿਰਫ ਇੱਕ ਉੱਥੇ ਕੋਈ ਉਹਨਾਂ ਦਾ ਪ੍ਰਧਾਨ ਹਿਤ ਹੋ ਕੇ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾ ਮਾਰਾਂਗਾ ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕੀਤੀ ਚਪੇੜ ਕਿਉਂ ਮਾਰਾਂ ਕਿਉਂ ਬਾਈ ਚਪੇੜ ਕਿਉਂ ਮਾਰੇਗਾ ਤੂੰ ਹਲੋ ਗਲਤ ਕਿਉਂ ਬੋਲਦਾ ਵਾਂ ਇਦਾਂ ਬੋਲਣਾ ਨਹੀਂ ਚਾਹੀਦਾ ਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇਦਾਂ ਹਾਂਜੀ ਤੇ ਇੰਨਾ ਕੋ ਅਟੈਕ ਕੀਤਾ ਸਾਡੇ ਤੇ ਕਿ ਪਤਾ ਨਹੀਂ ਲੋਕ ਇਹ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਯਾਦਾ ਅਟੈਕ ਕਰ ਰਹੇ ਨੇ ਲੋਕ ਤੇ ਮੈਂ ਵੀ ਇਹ ਗੱਲ ਕਹਿੰਨਾ ਕਿ ਕੋਈ ਪੰਜਾਬੀ ਵੀਰ ਉੱਧ ਜਾਵੇ ਨਾ ਉਧਰ ਨੂੰ ਜਿਹੜਾ ਵਾ ਹਿਮਾਚਲ ਚ ਨਾ ਜਾਣ ਕਿਉਂਕਿ ਹਿਮਾਚਲ ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਜੀ ਤੁਮਨ ਦੇ ਲੋਕਾਂ ਤੋਂ ਬਾਤ ਇਹਨਾਂ ਤੁਹਾਡੇ ਨਾਲੇ ਇਕੱਠਾ ਵਾਪਸੀ ਹੈ ਵੈਨ ਹਾਂਜੀ ਬਿਲਕੁਲ ਇਹ ਸਭ ਤੁਸੀਂ ਆਪਣੇ ਆਪ ਨੂੰ ਸੁਰੱਖਿਤ ਨਹੀਂ ਸਮਝਦੇ ਹਿਮਾਚਲ ਦੇ ਵਿੱਚ ਬਿਲਕੁਲ ਜੀ ਨਹੀਂ ਜੀ ਕੋਈ ਸਾਡੇ ਕੋ ਕੋਈ ਹਥਿਆਰ ਨਹੀਂ ਨਾ ਹੀ ਕਿਸੇ ਨਾਲ ਗਲਤ ਲੈਂਗੁਏਜ ਯੂਜ਼ ਕੀਤੀ ਹੈ ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਆ ਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਰੋਲਾ ਪਾ ਰਹੀ ਕੇ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ ਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਗਿਆ ਆਪਣੇ ਪੰਜਾਬ ਦੇ ਵਿੱਚ ਆਪਣੇ ਇਨਵੈਸਟ ਕਰਨਾ ਬਿਲਕੁਲ ਜੀ ਸਾਨੂੰ ਤੇ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਹੀਂ ਕਿ ਜਿੰਦਗੀ ਦੇ ਵਿੱਚ ਇਡੀ ਵਧੀਆ ਸੇਫ ਲਾਈਵ ਚੀਂਦੇ ਆਏ ਆ ਤੇ ਇੱਥੇ ਹੁੰਦੇ ਆ ਸਾਰੀ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ ਤੇ ਜਿੱਥੇ ਤੁਸੀਂ ਆਪ ਹੀ ਸੇਵ ਨਹੀਂ ਜੇ ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ ਇਹੋ ਹੀ ਤੁਹਾਡੀ ਮੰਗ ਕੀ ਹੈ ਮੰਗ ਸਾਡੀ ਸਾਡੀ ਮੰਗ ਨਾ ਕਿ ਇਹਨੂੰ ਇਹ ਹੀ ਕਿ ਇਹਨੂੰ ਲੜਨਾ ਚਾਹੁੰਦੇ ਆ ਨਾ ਹੀ ਕਿ ਇਹਨੂੰ ਅਹੀਂ ਇਹ ਹੀ ਕਹਿੰਦੇ ਆ ਕਿ ਪਲੀਜ਼ ਜਿਹੜੇ ਸਾਡੀ ਮੰਗ ਤੇ ਆ ਕਿ ਅਸੀਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆਂ ਆਨਲਾਈਨ ਬਿਜ਼ਨਸ ਕਰਦੇ ਆਨ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ ਜੋ ਕਿ ਸਾਡੇ ਕੋਲੇ ਇੱਕ ਆਪਸ਼ਨ ਆ ਜਿਹੜੀ ਅਪਰਚੂਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਆਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਸਕ ਕੇ ਤੇ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ ਜੋ ਕਿ ਅਸੀਂ ਕਰ ਰਹੇ ਆਂ ਜਿੰਨੇ ਸਾਨੂੰ ਫਾਈਨੈਂਸ਼ਲੀ ਤੌਰ ਤੇ ਫ੍ਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਆਂ ਤੇ ਸਾਨੂੰ ਇਨਕਮ ਆ ਰਹੀ ਆ ਕਿਉਂਕਿ ਇਹਦਾ ਇੱਕ ਇੰਟਰਨੈਟ ਐ ਉਹ ਜੀ ਚੀਜ਼ ਆ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਤੁਹਾਨੂੰ ਇਹ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ ਜੀ ਤੁਹਾਡਾ ਇਹ ਮਤਲਬ ਤੁਹਾਡਾ ਹੋਈ ਉਹਨਾਂ ਵੀ ਸੈੱਡਲ ਕੀਤਾ ਗਿਆ ਕਾਲਾ ਗੱਡੀ ਆ ਗਈਆਂ ਪੁਲਿਸ ਨੇ ਤੁਹਾਡੀ ਕੋਈ ਸੁਣਾਈ ਨਹੀਂ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਨਾ ਜੀ ਨਾ ਪੁਲਿਸ ਵਾਲ ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹਸਪੀਟਲ ਲੈ ਕੇ ਗਿਆ ਉਹ ਪਹਿਲ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ ਪਰ ਇੰਨਾ ਬੰਦਾ ਸੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ ਸਰ ਤੁਹਾਡੀ ਜਿਹੜੀਆਂ ਜਿਹੜੀਆਂ ਪੁਲਿਸ ਨੇ ਡੀਲੀਟ ਕਰਾਈ ਪੁਲਿਸ ਉਹ ਪੁਲ ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ ਕਿਉਂਕਿ ਮੇਰੀ ਵਾਈਫ ਸ਼ਪਾਨਿਸ਼ ਹੈ ਤੇ ਉਹਨਾਂ ਨੇ ਇਹ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ ਸਸ ਜੀ ਦੀ ਵਾਈਫ ਸਪੈਨਿਸ਼ ਹੈ ਤੇ ਉਹਨਾਂ ਨਾਲ ਵੀ ਮਿਸਬੀਹੇਵ ਕੀਤਾ ਸੀਗਾ ਬਿਲਕੁਲ ਬਿਲਕੁਲ ਉਹਨਾਂ ਨਾਲ ਹੀ ਮਿਸਬੀਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ ਤੇ ਤਾਂ ਹੀ ਰਜਾ ਦਾ ਮਸਲਾ ਰੌਲਾ ਹੀ ਹ ਹ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ